ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ, ਆਪਾਂ ਜਿਹੜਾ ਇੱਥੇ ਜਿਹੜਾ ਵਾਲਾ ਡਿਜ਼ਾਈਨ ਹੈਗਾ, ਇਹਦੇ ਇੱਥੇ ਆਹ ਸਾਈਡ ਦੇ ਉੱਪਰ ਆਪਾਂ ਕੱਟਦਾਨਾ ਕਿਵੇਂ ਲਗਾਉਣੇ ਹੈਗੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਕੱਟਦਾਨਾ ਦੱਸਿਆ ਜਾਊਗਾ ਕਿ ਆਪਾਂ ਕਿਵੇਂ ਲਗਾਉਣਾ ਗਾ। ਅਗਰ ਤੁਸੀਂ ਨੇ ਇਹ ਕੱਟਦਾਨਾ ਲਗਾਉਣਾ ਸਿੱਖਣਾ ਗਾ ਤਾਂ ਤੁਹਾਨੂੰ ਪਹਿਲਾਂ ਆਰੀ ਚਲਾਉਣੀ ਜ਼ਰੂਰੀ ਹੈਗੀ। ਜਿਹੜੀ ਆਹ ਵਾਲੀ ਆਰੀ ਹੈਗੀ, ਆਪਾਂ ਇਹ ਵਾਲੀ ਯੂਜ਼ ਕਰ ਰਹੇ ਹਾਂਗੇ, ਇੱਕ ਤਾਰ ਵਾਲੀ ਆਰੀ ਹੈ ਜੀ ਇਹ। ਇਹ ਵਾਲੀ ਹੈ ਜਿਹੜੀ ਆਪਾਂ ਯੂਜ਼ ਕਰ ਰਹੇ ਹਾਂਗੇ ਤੇ ਕੱਟਦਾਨਾ ਆਪਾਂ ਇਹ ਵਾਲਾ ਯੂਜ਼ ਕਰ ਰਹੇ ਹਾਂ ਜੀ। ਦੇਖੋ, ਆਹ ਵਾਲਾ ਆਪਣੇ ਕੋਲ ਕੱਟਦਾਨਾ ਗਾ, ਇਹ ਵਾਲਾ ਆਪਾਂ ਕੱਟਦਾਨਾ ਯੂਜ਼ ਕਰ ਰਹੇ ਹਾਂਗੇ ਤੇ ਆਰੀ ਯੂਜ਼ ਕਰ ਰਹੇ ਹਾਂਗੇ। ਇਹਨੂੰ ਲਗਾਉਣ ਦੇ ਲਈ ਆਪਾਂ ਆਹ ਵਾਲੀ ਜ਼ਰੀ ਯੂਜ਼ ਕਰ ਰਹੇ ਹਾਂਗੇ, ਠੀਕ ਹੈ ਜੀ। ਆਹ ਵਾਲੀ ਆਪਣੇ ਕੋਲੇ ਜ਼ਰੀ ਹੋਊਗੀ, ਇਹਦੇ ਨਾਲ ਹੈ ਜਿਹੜਾ ਆਪਾਂ ਇਹ ਸਾਰਾ ਕੱਟਦਾਨਾ ਲਗਾਵਾਂਗੇ। ਤੁਹਾਨੂੰ ਸਭ ਤੋਂ ਪਹਿਲਾਂ ਆਹ ਵਾਲੀ ਆਰੀ ਚਲਾਉਣੀ ਆਉਣੀ ਚਾਹੀਦੀ ਹੈਗੀ। ਜਿਹੜੀ ਆਪਣੀ ਆਹ ਵਾਲੀ ਆਰੀ ਹੈਗੀ, ਇਹਨੂੰ ਤੁਸੀਂ ਕਿਵੇਂ ਚਲਾਉਣਾ ਗਾ, ਇਹ ਵਾਲੀ ਜਿਹੜੀ ਵੀਡੀਓ ਹੈਗੀ ਉਹ ਆਪਾਂ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਹੈਗੀ ਕਿ ਇਹਨੂੰ ਚਲਾਉਣਾ ਕਿਵੇਂ ਸਿੱਖਣਾ ਗਾ ਆਪਾਂ ਨੇ। ਚੇਨ ਬਣਾਉਣੀ ਸਿੱਖੋ ਪਹਿਲਾਂ ਤੁਸੀਂ ਹੌਲੀ ਹੌਲੀ, ਫਿਰ ਇਹਨੂੰ ਤੁਸੀਂ ਇਹਦੇ ਨਾਲ ਤੁਸੀਂ ਇਹ ਜਿਹੜੇ ਕੱਟਦਾਨੇ ਨੇਗੇ ਉਹ ਲਗਾ ਸਕਦੇ ਹੋਗੇ। ਅਗਰ ਤੁਸੀਂ ਸੂਈ ਨਾਲ ਲਗਾਉਣਾ ਆ ਤਾਂ ਇਹ ਕੱਟਦਾਨੇ ਵਾਲੀ ਇੱਕ ਸੂਈ ਵੀ ਆਉਂਦੀ ਹੈਗੀ, ਤੁਸੀਂ ਉਹ ਸੂਈ ਦੇ ਨਾਲ ਵੀ ਲਗਾ ਸਕਦੇ ਹੋਗੇ। ਅਗਰ ਤੁਸੀਂ ਉਹ ਸੂਈ ਦੇ ਬਾਰੇ ਜਾਣਕਾਰੀ ਲੈਣੀ ਹੈਗੀ ਤਾਂ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗੀ ਤੇ ਤੁਹਾਨੂੰ ਉਹ ਸੂਈ ਦੇ ਨਾਲ ਲਾ ਕੇ ਵੀ ਦਿਖਾਉਂਗੀ ਕਿ ਆਪਾਂ ਸੂਈ ਦੇ ਨਾਲ ਕਿਵੇਂ ਲਗਾਉਣੇ ਨੇਗੇ, ਠੀਕ ਹੈ ਜੀ। ਅਗਰ ਤੁਸੀਂ ਆਰੀ ਚਲਾਉਣੀ ਸਿੱਖਣੀ ਹੈਗੀ ਤਾਂ ਤੁਸੀਂ ਮੀਨਸ ਵੀ ਚੈਨਲ ਦੇ ਉੱਪਰ ਜਾ ਕੇ ਆਰੀ ਵਰਕ ਵਾਲੀ ਇੱਕ ਵੀਡੀਓ ਆ ਜਿਹੜੀ ਉਹ ਮੈਂਨੇ ਪਾਈ ਹੋਈ ਹੈ, ਕਾਫੀ ਟਾਈਮ ਪਹਿਲਾਂ ਪਾਈ ਸੀਗੀ, ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ, ਉੱਥੋਂ ਸਿੱਖ ਸਕਦੇ ਹੋ ਕਿ ਜਿਹੜੀ ਆਰੀ ਆਹ ਵਾਲਾ ਆਪਣੇ ਕੱਟਦਾਨਾ ਉਹ ਕਿਵੇਂ ਲਗਾਉਣਾ ਤੇ ਜਿਹੜੀ ਆਪਾਂ ਨੇ ਚੇਨ ਬਣਾਉਣੀ ਸਿੱਖਣੀ ਹੈਗੀ ਉਹ ਕਿਵੇਂ ਸਿੱਖਣੀ ਹੈ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਉਹਦਾ ਮੀਨਸ ਵੀ ਲਿੰਕ ਪਾ ਦੂੰਗੀ, ਜਿਹੜੀ ਆਪਾਂ ਨੇ ਵੀਡੀਓ ਆਰੀ ਵਾਲੀ ਹੈਗੀ, ਤੁਸੀਂ ਡਿਸਕ੍ਰਿਪਸ਼ਨ ਚੈੱਕ ਕਰ ਲਿਓ। ਤੇ ਇੱਕ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਤਾਂ ਆਪਣਾ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਠੀਕ ਹੈ ਜੀ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਆਹ ਵਾਲੀ ਆਰੀ ਚਲਾਉਣੀ ਤੇ ਇਹਦੇ ਵਿੱਚ ਆਪਾਂ ਕੱਟਦਾਨਾ ਕਿਵੇਂ ਲਗਾਉਣਾ ਗਾ, ਇਹ ਆਪਾਂ ਤੁਹਾਨੂੰ ਦੱਸਾਂਗੇ। ਹੁਣ ਤੁਸੀਂ ਧਿਆਨ ਦੇ ਨਾਲ ਦੇਖਣਾ ਆ, ਵੀਡੀਓ ਧਿਆਨ ਦੇ ਨਾਲ ਦੇਖਣ ਵਾਲੀ ਹੁੰਦੀ ਹੈ ਜੀ, ਜਿਹੜਾ ਆਪਣਾ ਇਹ ਬਰੀਕੀ ਕੰਮ ਹੁੰਦਾਗਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਆਹ ਵਾਲਾ ਥ੍ਰੈਡ ਹੈਗਾ ਜ਼ਰੀ ਦਾ, ਇਹਨੂੰ ਆਪਾਂ ਨੇ ਗੱਠ ਲਗਾ ਲੈਣੀ ਆ, ਇੱਕ ਸਾਈਡ ਦੇ ਉੱਪਰ ਨੋਟ ਲਗਾਉਣਾ ਇਹਦੇ ਐਦਾਂ, ਠੀਕ ਆ। ਇੱਕ ਦੋ ਨੋਟ ਲਗਾ ਲੈਣੀ ਆ ਤੁਸੀਂ ਨੇ ਇੱਕੋ ਟਾਈਪ ਦੇ, ਤਾਂ ਜੋ ਇਹ ਇੱਕ ਮਜ਼ਬੂਤ ਗੱਠ ਹੋਵੇ ਤੇ ਨਿਚਲੀ ਸਾਈਡ ਤੋਂ ਉੱਪਰਲੀ ਸਾਈਡ ਨਾ ਆਵੇ, ਠੀਕ ਹੈ। ਤੇ ਇੱਥੋਂ ਆਪਾਂ ਨੇ ਥ੍ਰੈਡ ਕੱਢਣਾ ਜੀ। ਹੁਣ ਤੁਸੀਂ ਬਹੁਤ ਧਿਆਨ ਦੇ ਨਾਲ ਦੇਖਣਾ ਆ ਕੱਲਾ ਕੱਲਾ ਸਟੈਪ ਆਪਾਂ ਕਿਵੇਂ ਕਰ ਰਹੇ ਹਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਨਾ ਹੀ ਇਹਨੂੰ ਤੁਸੀਂ ਫਾਸਟ ਵੇ ਦੇ ਵਿੱਚ ਦੇਖਿਓ, ਕਿਉਂਕਿ ਇਹਦੇ ਵਿੱਚ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾਗਾ, ਆਪਾਂ ਥ੍ਰੈਡ ਨੀਚੋਂ ਕਿਵੇਂ ਉੱਪਰ ਨੂੰ ਲੈ ਕੇ ਆਉਣਾ, ਉਹ ਸਾਰਾ ਕੁਝ ਤੁਹਾਨੂੰ ਆਪਾਂ ਇਹਦੇ ਤੇ ਦੱਸਾਂਗੇ, ਠੀਕ ਹੈ। ਤੁਸੀਂ ਧਿਆਨ ਦੇ ਨਾਲ ਵੀਡੀਓ ਦੇਖਣੀ ਹੈਗੀ, ਸਕਿਪ ਨਹੀਂ ਕਰਨੀ ਤੇ ਵੀਡੀਓ ਨੂੰ ਫੁੱਲ ਦੇਖਿਓ, ਇੱਕ ਇੱਕ ਸਟੈਪ ਦੇਖਿਓ ਆਪਣਾ ਆਪਾਂ ਕਿਵੇਂ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਨੀਚੋਂ ਆਗਾ ਉਹ ਵਾਲਾ ਥ੍ਰੈਡ ਉੱਪਰ ਖਿੱਚਣਾ। ਤੁਸੀਂ ਦੇਖ ਰਹੇ ਹੋਗੇ ਨਿਚਲੀ ਸਾਈਡ ਥ੍ਰੈਡ ਤੁਹਾਨੂੰ ਦਿਖ ਵੀ ਰਿਹਾ, ਗੱਠ ਲਗਾਈ ਆ। ਉਹਨੂੰ ਆਪਾਂ ਆਹ ਵਾਲੀ ਆਰੀ ਦੇ ਨਾਲ ਹੈ ਜਿਹੜਾ ਉਹ ਉੱਪਰ ਲੈ ਕੇ ਆਉਣਾ ਇੱਦਾਂ, ਠੀਕ ਹੈ ਜੀ, ਇੱਦਾਂ ਆਪਾਂ ਉੱਪਰ ਲਿਆਂਦਾ, ਦੇਖੋ, ਠੀਕ ਹੈ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇੱਕ ਸਟੈਪ ਇਹਦਾ ਖਾਲੀ ਭਰਾਂਗੇ ਇੱਦਾਂ ਹੀ, ਇਹਨੂੰ ਫੇਰ ਆਪਾਂ ਫੇਰ ਉੱਪਰ ਲੈ ਆਂਦਾ। ਤੇ ਹੁਣ ਆਪਾਂ ਕੱਟਦਾਨਾ ਫਿਲ ਕਰਾਂਗੇ ਜੀ ਆਰੀ ਦੇ ਵਿੱਚ, ਠੀਕ ਹੈ। ਫਿਰ ਇਹਨੂੰ ਦੋ ਦੋ ਤਿੰਨ ਤਿੰਨ ਕਰਕੇ ਜਿੰਨੇ ਸਟੈਪ ਆਪਾਂ ਕਰਨੇ ਹੈਗੇ ਉਹ ਕਰਾਂਗੇ, ਕਰਦੇ ਜਾਵਾਂਗੇ। ਇਸ ਤਰ੍ਹਾਂ ਆਪਾਂ ਨੇ ਆਰੀ ਦੇ ਵਿੱਚ ਜਿਹੜੇ ਉਹ ਕੱਟਦਾਨੇ ਸਾਰੇ ਫਿਲ ਕਰ ਲੈਣੇ ਨੇਗੇ। ਤੇ ਹੁਣ ਇੱਥੋਂ ਆਹ ਵਾਲੇ ਥ੍ਰੈਡ ਨੂੰ ਆਰੀ ਦੇ ਵਿੱਚ ਪਾਉਣਾ ਹੈ ਇੱਦਾਂ, ਠੀਕ ਹੈ। ਇਹਨੂੰ ਐਜ਼ it is ਰਹਿਣ ਦੇਣਾ ਤੇ ਉੱਪਰੋਂ ਦੋ ਜਾਂ ਤਿੰਨ ਥ੍ਰੈਡ ਮੀਨਸ ਵੀ ਕੱਟਦਾਨੇ ਜਿਹੜੇ ਆਪਾਂ ਨੇ ਪੀਸ ਆ ਗਏ ਆਹ ਵਾਲੇ, ਤਿੰਨ ਦੇ ਤਿੰਨ ਤਿੰਨ ਲਗਾ ਸਕਦੇ ਹੋਗੇ, ਤਿੰਨ ਨਾਲ ਵਧੀਆ ਮਜ਼ਬੂਤੀ ਨਾਲ ਲੱਗਦੇ ਨੇ। ਦੋ ਵੀ ਲਗਾ ਸਕਦੇ ਹੋ, ਤਿੰਨ ਵੀ ਲਗਾ ਸਕਦੇ ਹੋ, ਚਾਰ ਨਾ ਲਗਾਇਓ ਕਿਉਂਕਿ ਫਿਰ ਇਹ ਢਿੱਲੇ ਪੈਣ ਲੱਗ ਜਾਂਦੇ ਨੇ, ਠੀਕ ਹੈ ਜੀ। ਤੇ ਤੁਸੀਂ ਨੇ ਹੁਣ ਕੀ ਕਰਨਾ ਗਾ, ਇਹਨਾਂ ਨੂੰ ਨੀਚੇ ਲਿਆਂਦਾ ਤੇ ਇੱਥੋਂ ਹੁਣ ਆਪਣਾ ਜਿੱਥੇ ਤੱਕ ਇਹ ਆਉਂਦੇ ਨੇਗੇ ਉੱਥੇ ਤੱਕ ਨੀਚੋਂ ਆਪਾਂ ਨੇ ਫੇਰ ਥ੍ਰੈਡ ਦੇ ਵਿੱਚੋਂ ਦੀ ਥ੍ਰੈਡ ਕੱਢਣਾ। ਦੇਖੋ, ਆਪਣੇ ਕੋਲੇ ਹੁਣ ਇੱਕ ਆ ਥ੍ਰੈਡ ਜਿਹੜਾ ਮੇਰਾ ਆਰੀ ਦੇ ਵਿੱਚ ਹੈਗਾ ਤੇ ਇੱਕ ਥ੍ਰੈਡ ਜਿਹੜਾ ਮੈਂਨੇ ਹੁਣ ਨਵਾਂ ਕੱਢਿਆ। ਇਹ ਵਾਲੇ ਥ੍ਰੈਡ ਨੂੰ ਜਿਹੜਾ ਆਪਣਾ ਕੋਲੇ ਆਰੀ ਦੇ ਵਿੱਚ ਥ੍ਰੈਡ ਆ ਉਹਦੇ ਵਿੱਚੋਂ ਦੀ ਕੱਢ ਲੈਣਾ ਇੱਦਾਂ, ਠੀਕ ਹੈ ਜੀ। ਤੇ ਉਹੀ ਸਟੈਪ ਫੇਰ ਆਪਾਂ ਰਿਪੀਟ ਕਰਨਾ ਗਾ। ਤਿੰਨ ਫੇਰ ਆਪਾਂ ਨੇ ਜਿਹੜਾ ਆਹ ਵਾਲਾ ਥ੍ਰੈਡ ਨਵਾਂ ਕੱਢਿਆ ਸੀ ਇਹਦੇ ਵਿੱਚ ਆਪਾਂ ਨੇ ਫੇਰ ਤਿੰਨ ਪਾ ਦੇਣੇ ਹੈਗੇ ਤੇ ਉਹੀ ਰਿਪੀਟ ਆਪਾਂ ਫੇਰ ਕਰਨਾ ਗਾ। ਜਿੱਥੇ ਤੱਕ ਇਹ ਆਉਂਦੇ ਹੈਗੇ ਉੱਥੋਂ ਆਪਾਂ ਇੱਕ ਨਵਾਂ ਥ੍ਰੈਡ ਆ ਜਿਹੜਾ ਉਹ ਨੀਚੋਂ ਕੱਢ ਲੈਣਾ ਇੱਦਾਂ। ਦੇਖੋ, ਇੱਕ ਮੇਰਾ ਆਰੀ ਦੇ ਵਿੱਚ ਥ੍ਰੈਡ ਪਾਇਆ ਹੋਇਆ ਹੈਗਾ ਜਿੱਥੋਂ ਦੀ ਮੈਂਨੇ ਇਹ ਕੱਢਿਆ ਹੋਇਆ ਤੇ ਇੱਕ ਮੈਂਨੇ ਨਵਾਂ ਕੱਢ ਲਿਆ। ਜਿਹੜਾ ਨਵਾਂ ਥ੍ਰੈਡ ਹੈਗਾ ਉਹਨੂੰ ਆਪਾਂ ਜਿਹੜਾ ਆਰੀ ਦੇ ਵਿੱਚ ਹੈਗਾ ਉਹਦੇ ਵਿੱਚੋਂ ਦੀ ਕੱਢ ਲੈਣਾ ਇੱਦਾਂ, ਠੀਕ ਹੈ ਜੀ। ਇਹ ਤੁਸੀਂ ਤਾਂ ਕੱਢ ਸਕੋਗੇ ਆਸਾਨੀ ਦੇ ਨਾਲ ਅਗਰ ਤੁਹਾਨੂੰ ਚੇਨ ਬਣਾਉਣੀ ਆਉਂਦੀ ਹੈਗੀ, ਕਿਉਂਕਿ ਚੇਨ ਬਣਾਉਣਾ ਇਸੇ ਦਾ ਹੀ ਇੱਕ ਮੇਨ ਪੁਆਇੰਟ ਹੈਗਾ। ਅਗਰ ਤੁਹਾਨੂੰ ਚੇਨ ਬਣਾਉਣੀ ਆਉਂਦੀ ਹੈਗੀ ਤਾਂ ਤੁਸੀਂ ਥ੍ਰੈਡ ਜਿਹੜਾ ਉਹ ਨੀਚੋਂ ਬੜੀ ਆਸਾਨੀ ਦੇ ਨਾਲ ਉੱਪਰ ਲਿਆ ਸਕਦੇ ਹੋਗੇ। ਆਰੀ ਨੂੰ ਕਿੱਦਾਂ ਘੁਮਾਉਣਾ ਗਾ, ਠੀਕ ਹੈ, ਆਪਾਂ ਨੇ ਉਹ ਚੀਜ਼ਾਂ ਸਾਰੀਆਂ ਆਪਾਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇ। ਆਪਾਂ ਨੇ ਜਿਹੜੀ ਚੇਨ ਹੈਗੀ ਉਹ ਕਿਵੇਂ ਬਣਾਉਣੀ, ਤੁਸੀਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ ਅਗਰ ਤੁਸੀਂ ਨੇ ਕੱਟਦਾਨਾ ਲਗਾਉਣਾ ਹੈ। ਉਸੇ ਤਰ੍ਹਾਂ ਆਪਾਂ ਫੇਰ ਕਰਨੇ ਆ ਜੀ, ਰਿਪੀਟ ਕਰਦੇ ਜਾਣਾ ਉਸੇ ਤਰ੍ਹਾਂ। ਤਿੰਨ ਤਿੰਨ ਦੇ ਆਪਾਂ ਨੇ ਇਹ ਲਗਾਉਣੇ ਹੈਗੇ। ਇਸੇ ਤਰ੍ਹਾਂ ਆਪਾਂ ਲਿਆਉਂਦੇ ਜਾਣਾ ਗਾ ਤੇ ਇਹਨੂੰ ਨੀਚੋਂ ਥ੍ਰੈਡ ਨੂੰ ਕੱਸ ਕੇ ਰੱਖਣਾ, ਇਹਨੂੰ ਛੱਡਣਾ ਨਹੀਂ ਹੈਗਾ ਬਿਲਕੁਲ ਵੀ। ਆਹ ਵਾਲਾ ਥ੍ਰੈਡ ਜਿਹੜਾ ਆਪਣੇ ਹੱਥ ਦੇ ਵਿੱਚ ਹੀ ਰਹੂਗਾ, ਤੁਸੀਂ ਨੀਚੋਂ ਦੇਖ ਰਹੇ ਹੋਗੇ, ਆਹ ਵਾਲਾ ਥ੍ਰੈਡ ਆਪਣਾ ਜਿਹੜਾ ਉਹ ਹੱਥ ਦੇ ਵਿੱਚ ਹੀ ਰਹੂਗਾ ਤੇ ਇਹਨੂੰ ਨੀਚੋਂ ਆਪਾਂ ਨੇ ਇੱਦਾਂ ਲਿਆਉਂਦੇ ਜਾਣਾ ਗਾ, ਠੀਕ ਹੈ। ਫੇਰ ਆਪਾਂ ਨੇ ਇੱਥੋਂ ਇੱਦਾਂ ਕੱਢ ਲੈਣਾ ਆ, ਆਰੀ ਨੂੰ ਘੁਮਾ ਕੇ ਕੱਢਣਾ ਗਾ ਤੁਸੀਂ ਨੇ ਇੱਦਾਂ। ਫੇਰ ਆਪਾਂ ਉਸੇ ਤਰ੍ਹਾਂ ਰਿਪੀਟ ਕਰਾਂਗੇ। ਤੁਸੀਂ ਬਹੁਤ ਧਿਆਨ ਦੇ ਨਾਲ, ਇਹਦੇ ਨਾਲ ਤੁਸੀਂ ਸੀਕੁਐਂਸ ਵਰਕ ਵੀ ਕਰ ਸਕਦੇ ਹੋਗੇ ਅਗਰ ਤੁਹਾਨੂੰ ਆਰੀ ਚਲਾਉਣੀ ਆਉਂਦੀ ਹੈਗੀ। ਇਹਦੇ ਨਾਲ ਤੁਸੀਂ ਸੀਕੁਐਂਸ ਵਰਕ ਵੀ ਕਰ ਸਕਦੇ ਹੋਗੇ, ਮੋਤੀ ਵਰਕ ਵੀ ਕਰ ਸਕਦੇ ਹੋ, ਕੱਟਦਾਨਾ ਲਗਾ, ਕੋਈ ਵੀ ਹੈਂਡ ਵਰਕ ਦਾ ਕੰਮ ਹੈ ਜਿਹੜਾ ਆਰੀ ਦੇ ਨਾਲ ਹੋ ਜਾਂਦਾ ਅਗਰ ਤੁਹਾਨੂੰ ਆਰੀ ਚਲਾਉਣੀ ਆਉਂਦੀ ਆ। ਆਰੀ ਚਲਾਉਣੀ ਸਿੱਖਣੀ ਪੈਣੀ ਹੈਗੀ ਤੇ ਇਹਦੇ ਲਈ ਪੇਸ਼ੈਂਸ ਚਾਹੀਦਾ ਹੁੰਦਾ। ਇੱਕ ਦਿਨ ਦੇ ਵਿੱਚ ਇਹ ਨਹੀਂ ਆਉਂਦੀ ਹੈਗੀ ਕਿਉਂਕਿ ਇਹ ਥ੍ਰੈਡ ਹੈ ਜਿਹੜਾ ਨੀਚੋਂ ਉੱਪਰਲੀ ਸਾਈਡ ਲੈ ਕੇ ਆਉਣਾ ਬਹੁਤ ਔਖਾ ਹੁੰਦਾ ਗਾ। ਇਸ ਕਰਕੇ ਇਹਦੇ ਲਈ ਪੇਸ਼ੈਂਸ ਜ਼ਰੂਰੀ ਹੈਗੀ। ਤੁਸੀਂ ਹਰੇਕ ਗੱਲ ਧਿਆਨ ਦੇ ਨਾਲ ਦੇਖਣੀ ਹੈਗੀ ਕਿ ਆਪਾਂ ਕਿੱਦਾਂ ਕਿੱਦਾਂ ਲਗਾ ਰਹੇ ਹੈਗੇ ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਕਿਉਂਕਿ ਇਹਦੇ ਵਿੱਚ ਮੇਨ ਪੁਆਇੰਟ ਹੁੰਦੇ ਨੇਗੇ ਜਿਹੜੇ ਉਹ ਤੁਸੀਂ ਸਕਿੱਪ ਕਰ ਦਿੰਦੇ ਹੋ।
ਮੈਂ ਹਰੇਕ ਵੀਡੀਓ ਦੇ ਵਿੱਚ ਰਿਪੀਟ ਕਰਦੀ ਹੁੰਦੀ ਹਾਂ ਕਿ ਤੁਸੀਂ ਵੀਡੀਓ ਨੂੰ ਫੁੱਲ ਦੇਖਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਨੌਲੇਜ ਆਵੇ ਇਸ ਕੰਮ ਦੀ। ਅਗਰ ਤੁਸੀਂ ਸਕਿੱਪ ਕਰਕੇ ਦੇਖਦੇ ਹੋਗੇ ਤਾਂ ਵਿੱਚੋਂ ਕਈ ਗੱਲਾਂ ਰਹਿ ਜਾਂਦੀਆਂ ਨੇ ਜੀ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਹੋਏ ਨੇਗੇ, ਉਹ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ, ਰਿਲੇਟਿਵਸ ਦੇ ਨਾਲ, ਤੇ WhatsApp ਦੇ ਉੱਪਰ ਸਟੋਰੀ ਜ਼ਰੂਰ ਲਗਾਇਆ ਕਰੋ ਜੀ, ਜਿਹੜੀ ਵੀ ਆਪਾਂ ਵੀਡੀਓ ਪਾਉਂਦੇ ਆਂਗੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਸਾਰੇ ਕੱਟਦਾਨੇ ਲਗਾ ਲੈਣੇ ਆ ਜੀ। ਐਦਾਂ ਆਪਣੀ ਸਾਰਾ ਵਰਕ ਹੁੰਦਾ ਆਊਗਾ ਜਿਹੜਾ ਵੀ ਆਪਣਾ ਹੈਗਾ ਆ, ਠੀਕ ਹੈ ਜੀ। ਇਹ ਵਰਕ ਦੀ ਮੀਨਜ਼ ਇਹ ਵਾਲੇ ਡਿਜ਼ਾਈਨ ਦੀ ਆਪਾਂ ਫੁੱਲ ਵੀਡੀਓ ਆਪਣੇ ਸ਼ਾਰਟਸ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਪਾਵਾਂਗੇ। ਤੁਸੀਂ ਇਹਦੇ ਫੁੱਲ ਡਿਜ਼ਾਈਨ ਦੀ ਲੁੱਕ ਵੀ ਦੇਖ ਸਕਦੇ ਹੋ ਕਿ ਸਾਰਾ ਸੂਟ ਜਿਹੜਾ ਉਹ ਕਿੱਦਾਂ ਰੈਡੀ ਹੁੰਦਾ ਗਾ, ਇਹਨੂੰ ਟਰੇਸ ਕਿਵੇਂ ਕਰਨਾ ਗਾ। ਆਪਾਂ ਤੁਹਾਨੂੰ ਇਹ ਵੀਡੀਓ ਵੀ ਛੇਤੀ ਲੈ ਕੇ ਆਵਾਂਗੇ ਇਹ ਵਾਲੇ ਸੂਟ ਦੀ, ਵੀ ਇਹਨੂੰ ਆਪਾਂ ਸਾਰੇ ਨੂੰ ਟਰੇਸ ਕਿਵੇਂ ਕੀਤਾ ਗਾ ਸੂਟ ਨੂੰ, ਇਹ ਵਾਲੇ ਡਿਜ਼ਾਈਨ ਨੂੰ ਕਿਵੇਂ ਟਰੇਸ ਕਰਨਾ ਗਾ। ਜਿਨ੍ਹਾਂ ਜਿਨ੍ਹਾਂ ਨੇ ਇਹ ਵਾਲੇ ਡਿਜ਼ਾਈਨ ਦੀ ਟਰੇਸ ਦੀ ਵੀਡੀਓ ਦੇਖਣੀ ਹੈਗੀ ਤਾਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਆਪਾਂ ਇਹਦੀ ਟਰੇਸ ਦੀ ਵੀਡੀਓ ਲੈ ਕੇ ਆਈਏ ਜਾਂ ਨਾ ਲੈ ਕੇ ਆਈਏ। ਫੁੱਲ ਡਿਜ਼ਾਈਨ ਦੀ ਕਿੱਥੇ ਕਿੱਥੇ ਕਰਨਾ ਗਾ, ਘੇਰੇ ਤੇ ਇਹ ਨੈਕ ਦੇ ਉੱਪਰ ਆਗਾ, ਠੀਕ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖਣੀ ਹੈਗੀ ਤਾਂ ਤੁਸੀਂ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਇੱਕ, ਫਿਰ ਆਪਾਂ ਤੁਹਾਡੇ ਲਈ ਇੱਕ ਇਹਦੀ ਟਰੇਸਿੰਗ ਦੀ ਵੀਡੀਓ ਵੀ ਜ਼ਰੂਰ ਲੈ ਕੇ ਆਵਾਂਗੇ। ਇਸੇ ਤਰ੍ਹਾਂ ਤੁਸੀਂ ਸਾਰੇ ਕੱਟਦਾਨੇ ਲਗਾਉਂਦੇ ਜਾਣਾਗਾ ਹੌਲੀ ਹੌਲੀ। ਸਪੀਡ ਇਹਦੀ ਤੁਹਾਨੂੰ ਤਾਂ ਆਊਗੀ ਅਗਰ ਤੁਸੀਂ ਰੈਗੂਲਰ ਕਰੋਗੇ। ਮੇਰੀ ਵੀ ਸਪੀਡ ਇੰਨੀ ਹੈ ਨਹੀਂ ਕਿਉਂਕਿ ਮੈਂ ਵੀ ਹੁਣ ਕਰਨ ਲੱਗੀ ਹੈਗੀ, because ਛੱਡਿਆ ਹੋਇਆ ਸੀ ਕੰਮ, ਤੇ ਜਦੋਂ ਆਪਾਂ ਕਰਨਾ ਦੁਬਾਰਾ ਸ਼ੁਰੂ ਕਰ ਦਿਆਂਗੇ ਤਾਂ ਉਹ ਇੱਕ ਨਵੀਂ ਸ਼ੁਰੂਆਤ ਹੀ ਹੋ ਜਾਂਦੀ ਹੈਗੀ। ਆਉਂਦਾ ਸਭ ਕੁਝ ਹੁੰਦਾ ਬਟ ਉਹ ਚੀਜ਼ ਨਹੀਂ ਰਹਿੰਦੀ, ਇਸ ਕਰਕੇ ਸਪੀਡ ਮੇਰੀ ਵੀ ਬਹੁਤ ਘੱਟ ਆ। ਤੇ ਇਹ ਦੇਖੋ ਤੁਸੀਂ ਧਿਆਨ ਦੇ ਨਾਲ, ਇਹਨੂੰ ਕੁਛ ਵੀ ਨਹੀਂ ਹੁੰਦਾ, ਇਹ ਐਜ਼ it is ਰਹਿੰਦੇ ਨੇ। ਅਗਰ ਆਪਾਂ ਸੂਈ ਦੇ ਨਾਲ ਲਾਉਂਦੇ ਹਾਂ ਤਾਂ ਇਹ ਢਿੱਲੇ ਪੈਂਦੇ ਨੇ। ਮੈਂ ਸੂਈ ਦੇ ਨਾਲ ਇਸ ਕਰਕੇ ਨਹੀਂ ਲਾਉਂਦੀ ਹੈਗੀ ਕਿਉਂਕਿ ਸੂਈ ਦੇ ਨਾਲ ਨਾ ਤਾਂ ਇਹ ਪ੍ਰੋਪਰ ਸ਼ੇਪ ਦੇ ਵਿੱਚ ਲੱਗਦੇ ਨੇ ਤੇ ਨਾ ਹੀ ਇਹ ਇਸ ਤਰ੍ਹਾਂ ਮਜ਼ਬੂਤੀ ਦੇ ਨਾਲ ਲੱਗਦੇ ਨੇਗੇ, ਤੇ ਸੂਈ ਦੇ ਨਾਲ ਢਿੱਲੇ ਲੱਗਦੇ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਜੇ ਤੁਸੀਂ ਲਗਾਉਣੇ ਆ ਤਾਂ ਤੁਸੀਂ ਆਰੀ ਦਾ ਯੂਜ਼ ਜ਼ਰੂਰ ਕਰਿਓ। ਸੂਈ ਦੇ ਨਾਲ ਲਾਉਣੇ ਨੇ ਤੁਸੀਂ ਥੋੜ੍ਹੇ ਬਹੁਤੇ ਲਗਾ ਸਕਦੇ ਹੋਗੇ, ਬਟ ਅਗਰ ਤੁਸੀਂ ਸਾਰੇ ਸੂਟ ਤੇ ਵਧੀਆ ਫਿਨਿਸ਼ਿੰਗ ਵਾਲਾ ਕੰਮ ਕਰਨਾ ਤਾਂ ਤੁਸੀਂ ਪਲੀਜ਼ ਆਰੀ ਯੂਜ਼ ਕਰਿਓ। ਆਰੀ ਨੂੰ ਚਲਾਉਣਾ ਸਿੱਖੋ, ਫਿਰ ਕੱਟਦਾਨਾ ਲਗਾਉਣਾ ਸਿੱਖੋ। ਤੇ ਅਗਰ ਤੁਹਾਨੂੰ ਨੈਕਸਟ ਵੀਡੀਓ ਹੋਰ ਆਰੀ ਵਰਕ ਦੀ ਜਿਹੜੀ ਵੀਡੀਓ ਜੋ ਵੀ ਹੋਊਗਾ, ਸੀਕੁਐਂਸ ਹੋਊਗਾ ਜਾਂ ਮੋਤੀ ਵਰਕ ਹੋਊਗਾ, ਦਬਕੇ ਦਾ ਹੋਊਗਾ, ਜੋ ਵੀ ਹੋਊਗਾ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕੰਟੈਂਟ ਜ਼ਰੂਰ ਦੱਸਿਆ ਕਰੋ ਕਿ ਨੈਕਸਟ ਵੀਡੀਓ ਆਪਾਂ ਕਿਸ ਟੌਪਿਕ ਦੇ ਉੱਪਰ ਲੈ ਕੇ ਆਈਏ, ਤਾਂ ਜੋ ਮੈਨੂੰ ਵੀ ਪਤਾ ਲੱਗ ਸਕੇ ਅਗਰ ਤੁਹਾਨੂੰ ਕਿਸ ਚੀਜ਼ ਦੀ ਨੀਡ ਹੈ, ਕਿਸ ਚੀਜ਼ ਦੀ ਜ਼ਰੂਰਤ ਹੈਗੀ। ਤੇ ਨੈਕਸਟ ਵੀਡੀਓ ਆਪਾਂ ਉਸ ਟੌਪਿਕ ਦੀ ਬਣਾਇਆ ਕਰਾਂਗੇ, ਕਿਉਂਕਿ ਮੈਨੂੰ ਨਹੀਂ ਪਤਾ ਲੱਗਦਾ ਹੈਗਾ ਕਿ ਹੁਣ ਮੈਂ ਨੈਕਸਟ ਤੁਹਾਨੂੰ ਕੀ ਦੱਸਾਂ ਤੇ ਤੁਹਾਨੂੰ ਕੀ ਸਮਝ 'ਚ ਨਹੀਂ ਆ ਰਿਹਾ।
ਅਗਰ ਵੀਡੀਓਜ਼ ਦੇ ਵਿੱਚੋਂ ਕੋਈ ਚੀਜ਼ ਤੁਹਾਨੂੰ ਸਮਝ ਨਹੀਂ ਆ ਰਹੀ ਤਾਂ ਆਪਾਂ ਰਿਪੀਟ ਵੀ ਕਰ ਦਾਂਗੇ ਜੀ, ਵੀਡੀਓ ਦੁਬਾਰਾ ਬਣਾ ਦਾਂਗੇ, ਅਗਰ ਤੁਹਾਨੂੰ ਕਿਸੇ ਵੀ ਵੀਡੀਓ ਦੇ ਵਿੱਚ ਕੋਈ ਦਿੱਕਤ ਆ ਰਹੀ ਹੈਗੀ। ਠੀਕ ਹੈ ਜੀ, ਆਪਾਂ ਨੇ ਪਹਿਲਾਂ ਇੱਕ ਵੀਡੀਓ ਰਿਪੀਟ ਕੀਤੀ ਸੀਗੀ ਬ੍ਰਾਜ਼ੀਲੀਅਨ ਫਲਾਵਰ ਦੀ, ਆਪਾਂ ਉਹ ਦੋ ਵੀਡੀਓਜ਼ ਪਾਈਆਂ ਹੋਈਆਂ ਨੇਗੀਆਂ, ਤੁਸੀਂ ਦੋਨੇ ਵੀਡੀਓਜ਼ ਦੇਖ ਸਕਦੇ ਹੋਗੇ। ਤੇ ਇਹਦੀ ਫੁੱਲ ਵੀਡੀਓ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਆਪਾਂ ਬਣਾਈਏ ਕਿ ਨਾ ਬਣਾਈਏ। ਤੇ ਆਹ ਵਾਲਾ ਕੱਟਦਾਨਾ ਤੁਹਾਨੂੰ ਕਿੱਦਾਂ ਲੱਗਿਆ, ਸਮਝ 'ਚ ਆਇਆ ਜਾਂ ਨਹੀਂ ਆਇਆ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇ ਲਈ ਇੰਨਾ ਹੀ ਹੈ ਜੀ। ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਉਦੋਂ ਤੱਕ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ thank you ਇੰਨਾ ਪਿਆਰ ਦੇਣ ਦੇ ਲਈ, ਵੀਡੀਓ ਸ਼ੇਅਰ ਕਰਨ ਦੇ ਲਈ, ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਇਸੇ ਤਰ੍ਹਾਂ। Thank you ਜੀ।